PTC News ਦੇਖ ਰਹੇ ਹੋ ਤੁਸੀਂ, ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਚੋਰਾਂ ਨੂੰ ਉਹਨਾਂ ਦੀ ਚਤੁਰਾਈ ਉਸ ਵੇਲੇ ਮਹਿੰਗੀ ਪੈ ਗਈ ਜਦੋਂ ਉਹ ਇੱਕ ਮਹਿਲਾ ਦਾ ਪਰਸ ਖੋਹ ਕੇ ਫਰਾਰ ਹੋਣ ਲੱਗੇ। ਉੱਤੋਂ ਉਹਨਾਂ ਦੀ ਕਿਸਮਤ ਵੀ ਇੰਨੀ ਮਾੜੀ ਸੀ, ਮੌਕੇ ਤੋਂ ਭੱਜ ਤਾਂ ਗਏ ਲੇਕਿਨ ਅੱਗੇ ਆ ਗਈ ਭੀੜ ਔਰ ਭੀੜ ਦੇ ਵਿੱਚ ਫਸ ਗਏ ਤੇ ਐਸੇ ਦਰਮਿਆਨ ਲੋਕਾਂ ਨੇ ਉਹਨਾਂ ਨੂੰ ਫੜ ਲਿਆ ਤੇ ਫੜਨ ਤੋਂ ਬਾਅਦ ਕਿਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਉਹ ਤੁਸੀਂ ਦੇਖ ਲਓ ਔਰ ਅੰਦਾਜ਼ਾ ਤੁਸੀਂ ਲਗਾ ਹੀ ਸਕਦੇ ਹੋ ਜਦੋਂ ਚੋਰ ਕੋਈ ਫੜਿਆ ਜਾਂਦਾ ਹੈ ਤਾਂ ਫਿਰ ਕਿਸ ਤਰੀਕੇ ਦੇ ਨਾਲ ਭੀੜ ਉਹਨਾਂ ਦੀ ਸੇਵਾ ਕਰਦੀ ਹੈ। ਹਾਲਾਂਕਿ ਲੋਕ ਇਹ ਵੀ ਕਹਿ ਸਕਦੇ ਹੈ ਕਿ ਲੋਕਾਂ ਨੇ ਕਾਨੂੰਨ ਆਪਣੇ ਹੱਥ ਵਿੱਚ ਲੈ ਲਿਆ, ਪਰ ਹੁਣ ਜ਼ਰਾ ਤੁਸੀਂ ਖੁਦ ਗੌਰ ਕਰੋ, ਦੱਸੋ ਸਾਨੂੰ ਕਮੈਂਟ ਕਰਕੇ ਵੀ ਦੱਸੋ, ਲੋਕ ਇਸ ਕਾਨੂੰਨ ਨੂੰ ਆਪਣੇ ਹੱਥ ਵਿੱਚ ਕਿਉਂ ਲੈਂਦੇ ਨੇ? ਕਿਉਂਕਿ ਕਾਨੂੰਨ ਸ਼ਾਇਦ ਆਪਣਾ ਕੰਮ ਸੌ ਫੀਸਦੀ ਸਹੀ ਢੰਗ ਨਾਲ ਨਹੀਂ ਕਰਦਾ, ਇਸ ਕਰਕੇ ਲੋਕਾਂ ਨੂੰ ਕਾਨੂੰਨ ਆਪਣੇ ਹੱਥ ਵਿੱਚ ਲੈਣਾ ਪੈਂਦਾ ਹੈ ਤੇ ਇਹ ਮੂੰਹ ਬੋਲਦੀਆਂ ਤਸਵੀਰਾਂ ਕਾਨੂੰਨ ਨੂੰ ਹੱਥ ਵਿੱਚ ਲੈਣ ਵਾਲੀਆਂ ਉਸੇ ਦਾ ਨਤੀਜਾ ਨੇ। ਹੁਣ ਤੁਹਾਨੂੰ ਦੱਸਦੇ ਹਾਂ ਪੂਰੀ ਖਬਰ ਕੀ ਹੈ। ਤਰਨਤਾਰਨ ਦਾ ਇਲਾਕਾ ਪੱਟੀ, ਜਿੱਥੇ ਇੱਕ ਮਹਿਲਾ ਜਾ ਰਹੀ ਸੀ ਤੇ ਪਰਸ ਖੋਹ ਕੇ ਮੋਟਰਸਾਈਕਲ ਸਵਾਰ ਦੋਵੇਂ ਨੌਜਵਾਨ ਫਰਾਰ ਹੋ ਜਾਂਦੇ ਨੇ ਤੇ ਅੱਗੇ ਭੀੜ ਦੇ ਵਿੱਚ ਫਸ ਜਾਂਦੇ ਨੇ, ਕਿਉਂਕਿ ਜਾਮ ਲੱਗਿਆ ਹੁੰਦਾ, ਉੱਥੇ ਫਸ ਜਾਂਦੇ ਨੇ। ਉਹ ਮਹਿਲਾ ਵੀ, ਉਸ ਦੇ ਨਾਲ ਜੋ ਸਾਥੀ ਹੁੰਦੇ ਨੇ, ਉਸ ਦੇ ਪਰਿਵਾਰਕ ਮੈਂਬਰ ਹੁੰਦੇ ਨੇ ਜਾਂ ਫਿਰ ਆਲੇ ਦੁਆਲੇ ਦੇ ਲੋਕ ਹੁੰਦੇ ਨੇ, ਉਹ ਚੋਰਾਂ ਨੂੰ ਫੜ ਲੈਂਦੇ ਨੇ ਤੇ ਚੋਰਾਂ ਨੂੰ ਫੜਨ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਸੇਵਾ ਕੀਤੀ ਜਾਂਦੀ ਹੈ ਉਹ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜੰਮ ਕੇ ਲੋਕ ਆਪਣਾ ਹੱਥ ਸਾਫ਼ ਕਰਦੇ ਨੇ, ਦੋਨਾਂ ਨੂੰ ਲੋਕ ਕੁੱਟਦੇ ਨੇ, ਲਾਠੀ ਡੰਡਿਆਂ ਦੇ ਨਾਲ ਵੀ ਕੁੱਟਦੇ ਨੇ, ਚਪੇੜਾਂ ਵੀ ਮਾਰੀਆਂ ਜਾਂਦੀਆਂ ਨੇ, ਮੁੱਕੇ ਮਾਰੇ ਜਾਂਦੇ ਨੇ। ਇਸ ਤੋਂ ਇਲਾਵਾ ਜੋ ਮਹਿਲਾ ਹੁੰਦੀ ਹੈ ਉਹ ਵੀ ਕਿਵੇਂ ਨਾਰੀ ਸ਼ਕਤੀ ਆਪਣਾ ਬਦਲਾ ਲੈਂਦੀ ਹੈ, ਉਹ ਵੀ ਮਹਿਲਾ ਵੀ ਥੱਪੜ ਮਾਰਦੀ ਨਜ਼ਰ ਆ ਰਹੀ ਹੈ। ਚੋਰ ਸੀਗੇ, ਤੁਹਾਨੂੰ ਇੱਕ ਵਾਰ ਫਿਰ ਤੋਂ ਸਾਰੀ ਖਬਰ ਦੱਸ ਦਿੰਦੇ ਆ ਜਿਹੜੇ ਲੋਕ ਹੁਣੇ-ਹੁਣੇ ਸਾਡੇ ਨਾਲ ਜੁੜੇ ਨੇ। ਇਹ ਤਰਨਤਾਰਨ ਦੇ ਨਜ਼ਦੀਕ ਪੱਟੀ ਇਲਾਕਾ ਪੈਂਦਾ ਜਿੱਥੇ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨ ਜਾ ਰਹੇ ਸੀ, ਕਿਸੇ ਨੂੰ ਆਪਣਾ ਨਿਸ਼ਾਨਾ ਬਣਾਉਣਾ ਚਾਹੁੰਦੇ ਸੀ। ਇਹਨਾਂ ਦੀ ਬੈਕਗ੍ਰਾਉਂਡ ਇਹ ਹੈ ਕਿ ਇਹ ਚੋਰ ਨੇ, ਹੰਢੇ ਹੋਏ ਬਦਮਾਸ਼ ਨੇ ਤੇ ਇਹਨਾਂ ਨੇ ਸੋਚਿਆ ਕਿ ਚਲੋ ਚੋਰੀ ਕਰਦੇ ਹਾਂ, ਸ਼ਾਇਦ ਨਸ਼ੇ ਦੀ ਪੂਰਤੀ ਕਰਨੀ ਹੋਣੀ ਹੈ। ਪਤਾ ਚੱਲਿਆ ਲੋਕਾਂ ਤੋਂ ਕਿ ਨਸ਼ੇ ਕਰਨ ਦੇ ਵੀ ਆਦੀ ਨੇ। ਤਾਂ ਇੱਕ ਮਹਿਲਾ ਜੋ ਤੁਰਦੀ ਜਾ ਰਹੀ ਹੁੰਦੀ ਹੈ, ਉਸਦੇ ਹੱਥ ਵਿੱਚੋਂ ਪਰਸ ਖੋਹ ਕੇ ਫਰਾਰ ਹੋ ਜਾਂਦੇ ਨੇ। ਅੱਗੇ ਜਾਮ ਲੱਗਿਆ ਹੁੰਦਾ, ਭੀੜ ਦੇ ਵਿੱਚ ਇਹਨਾਂ ਦੀ ਬਾਈਕ ਫਸ ਜਾਂਦੀ ਹੈ ਤਾਂ ਲੋਕ ਮੌਕੇ ਦੇ ਉੱਤੇ ਇਹਨਾਂ ਨੂੰ ਫੜ ਲੈਂਦੇ ਨੇ, ਫੜ ਕੇ ਇਹਨਾਂ ਦਾ ਕੁਟਾਪਾ ਚਾੜ੍ਹ ਦਿੰਦੇ ਨੇ। ਉਸ ਤੋਂ ਬਾਅਦ ਪੁਲਿਸ ਦੇ ਹਵਾਲੇ ਵੀ ਕਰ ਦਿੱਤਾ ਜਾਂਦਾ ਹੈ। ਹੁਣ ਅਸੀਂ ਨਹੀਂ ਕਹਿੰਦੇ ਕਿ ਪੁਲਿਸ ਇਹਨਾਂ ਨੂੰ ਕਿਵੇਂ ਛੱਡਦੀ ਹੈ ਕਿਵੇਂ ਨਹੀਂ ਛੱਡਦੀ, ਕਿਉਂਕਿ ਕਾਨੂੰਨ ਦਾ ਡਰ ਤਾਂ ਬਿਲਕੁਲ ਨਹੀਂ ਹੈ। ਬੇਖੌਫ ਨੇ ਲੁਟੇਰੇ, ਸਾਫ਼ ਤੌਰ ਤੇ ਡੰਕੇ ਦੀ ਚੋਟ ਤੇ ਪੂਰਾ ਪੰਜਾਬ ਕਹਿੰਦਾ ਹੈ ਕਿ ਪਤਾ ਨਹੀਂ ਐਸਾ ਕੀ ਹੈ ਕਿ ਚੋਰ ਲੁਟੇਰੇ ਬਦਮਾਸ਼ਾਂ ਨੂੰ ਆਮ ਜਨਤਾ ਫੜ ਕੇ ਜਦੋਂ ਪੁਲਿਸ ਦੇ ਹਵਾਲੇ ਕਰਦੀ ਹੈ ਤਾਂ ਕੀ ਇਹਨਾਂ ਦੇ ਕੋਲ ਐਸੀ ਜਾਦੂ ਦੀ ਛੜੀ ਹੈ ਕਿ ਇਹ ਕੁਝ ਦਿਨਾਂ ਦੇ ਵਿੱਚ ਹੀ ਬਾਹਰ ਆ ਜਾਂਦੇ ਨੇ ਤੇ ਦੁਬਾਰਾ ਫਿਰ ਉਸੇ ਧੰਦੇ ਦੇ ਵਿੱਚ ਪੈ ਜਾਂਦੇ ਨੇ, ਚੋਰੀ ਕਰਨ ਲੱਗ ਜਾਂਦੇ ਨੇ, ਲੁੱਟਾਂ ਖੋਹਾਂ ਕਰਨ ਲੱਗ ਜਾਂਦੇ ਨੇ। ਇਹੋ ਜਿਹੀ ਕੀ ਗਿੱਠ-ਮਿੱਠ ਹੈ, ਕੀ ਆਖਿਰਕਾਰ ਇਹ ਲੋਕਾਂ ਦੇ ਸਮਝ ਤੋਂ ਪਰੇ ਹੈ। ਇਹ ਚੋਰੀ ਦੀ ਵੀ ਕੋਈ ਪਹਿਲੀ ਵਾਰਦਾਤ ਨਹੀਂ ਹੈ, ਐਸੀਆਂ ਤਸਵੀਰਾਂ ਨਿੱਤ ਸਾਹਮਣੇ ਆਉਂਦੀਆਂ ਨੇ ਔਰ ਉਹੀ ਲੋਕ ਦੁਬਾਰਾ ਦੁਬਾਰਾ ਉਹੀ ਚੋਰੀ ਦੀਆਂ ਵਾਰਦਾਤਾਂ ਕਰਦੇ ਨੇ, ਲੁੱਟਾਂ ਖੋਹਾਂ ਕਰਦੇ ਨੇ, ਬਦਮਾਸ਼ੀ ਕਰਦੇ ਨੇ। ਪਰ ਪੰਜਾਬ ਦੇ ਵਿੱਚ ਜੋ ਹਾਲਾਤ ਨੇ ਉਹ ਸੁਧਰਨ ਦਾ ਨਾਮ ਨਹੀਂ ਲੈ ਰਹੇ। ਹਾਲਾਂਕਿ ਜੋ ਬਦ ਤੋਂ ਵੀ ਹੁਣ ਤਾਂ ਬੱਤਰ ਹੋ ਚੁੱਕੇ ਨੇ ਹਾਲਾਤ, ਲੋਕ ਘਰਾਂ ਤੋਂ ਨਿਕਲਣ 'ਚ ਡਰਦੇ ਨੇ। ਸ਼ਾਮ ਵੇਲੇ ਤੇ ਹਾਲਾਤ ਹੋਰ ਵੀ ਜ਼ਿਆਦਾ ਪੰਜਾਬ ਦੇ ਖਰਾਬ ਨੇ। ਸ਼ਾਇਦ ਜੇਕਰ ਤੁਹਾਡੇ ਚੋਂ ਕੋਈ ਅਫਗਾਨਿਸਤਾਨ ਗਿਆ ਹੋਵੇ, ਤਾਲਿਬਾਨ ਦੇ ਰਾਜ ਦੇ ਵਿੱਚ ਵੀ ਇੰਨਾ ਬੁਰਾ ਹਾਲ ਨਾ ਹੋਵੇ, ਲੋਕਾਂ ਨੂੰ ਐਵੇਂ ਲੁੱਟਿਆ ਜਾਂਦਾ ਹੋਵੇ ਜੋ ਇਸ ਵਕਤ ਪੰਜਾਬ ਦੇ ਹਾਲਾਤ ਬਣੇ ਹੋਏ ਨੇ।
ਲੋਕ ਘਰੋਂ ਬਾਹਰ ਨਿਕਲਣ ਤੋਂ ਡਰਦੇ ਨੇ, ਕਿਸੇ ਦੇ ਹੱਥ ਵਿੱਚੋਂ ਮੋਬਾਈਲ ਫੋਨ ਖੋਹ ਕੇ ਚਲੇ ਜਾਂਦੇ ਨੇ। ਸਰੇਆਮ ਗੁੰਡਾਗਰਦੀ ਹੁੰਦੀ ਹੈ, ਗੋਲੀਆਂ ਚਲਾਈਆਂ ਜਾਂਦੀਆਂ, ਘਰਾਂ ਦੇ ਵਿੱਚ ਵੜ ਕੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ। ਹੁਣ ਕੱਲ੍ਹ ਦੀ ਹੀ ਘਟਨਾ ਤੁਹਾਨੂੰ ਪਤਾ ਹੋਊ, ਲੁਧਿਆਣੇ ਕਿਸ ਤਰੀਕੇ ਨਾਲ ਇੱਕ ਵਪਾਰੀ ਦੇ ਗੋਲੀਆਂ ਮਾਰ ਦਿੱਤੀਆਂ। ਉਹ ਪਿਛਲੇ ਕਈ ਦਿਨਾਂ ਤੋਂ ਐਸੀਆਂ ਖਬਰਾਂ ਆ ਰਹੀਆਂ ਨੇ, ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ ਸਰੇਆਮ ਲੋਕਾਂ ਦੇ, ਮਾਰ ਦਿੱਤਾ ਜਾਂਦਾ, ਹੱਤਿਆ ਕਰ ਦਿੱਤੀ ਜਾਂਦੀ ਹੈ। ਸਿਸਟਮ ਬਿਲਕੁਲ ਇਸ ਵਕਤ ਨਕਾਰਾ ਹੋ ਚੁੱਕਿਆ ਤੇ ਉਸੇ ਨਕਾਰੇ ਸਿਸਟਮ ਨੂੰ ਦਰਸਾਉਂਦੀਆਂ ਇਹ ਤਸਵੀਰਾਂ ਨੇ। ਬੇਖੌਫ ਲੁਟੇਰੇ ਕਿਵੇਂ ਮਹਿਲਾ ਦਾ ਪਰਸ ਖੋਹ ਕੇ ਭੱਜ ਜਾਂਦੇ ਸੀ ਤੇ ਅੱਗੇ ਫੜੇ ਜਾਂਦੇ ਨੇ, ਜੰਮ ਕੇ ਉਹਨਾਂ ਦੀ ਕੁੱਟਮਾਰ ਹੁੰਦੀ ਹੈ। ਤੇ ਕੀ ਇਹ ਪੂਰੀ ਵੀਡੀਓ, ਹੁਣ ਪੂਰੀ ਵੀਡੀਓ ਦੇਖ ਲਓ।
ਆ ਇਹੀ ਆ। ਇੱਕ ਮਿੰਟ, ਇੱਕ ਮਿੰਟ। ਆ ਫੋਨ ਕਰਨਗੇ, ਕਰ ਦੇਣਾ ਤਸੱਲੀ, ਇੱਥੇ ਕਰ ਦਿੰਦੇ ਆ, ਕਰ ਦਿੰਦੇ। ਇਹੀ ਬੜਾ ਹੋਇਆ, ਸਾਨੂੰ ਪਤਾ ਲੱਗ ਗਿਆ ਸੀ ਕਿ ਪਰਸ ਖੋ ਕੇ ਭੱਜੇ ਆ। ਹਾਂ, ਆ ਵੀਰ, ਇਹ ਬੰਦੇ ਪਰਸ ਖੋਹੰਦੇ ਸੀਗੇ। ਆ ਵੇਖ ਲਓ ਪੱਟੀ ਸ਼ਹਿਰ ਦੇ ਵਿੱਚੋਂ। ਇਹਦੇ ਮਗਰਲੇ ਦੇ ਵੀ ਛੱਡ, ਮਗਰਲੇ ਦੇ ਵੀ ਛੱਡੋ, ਛੱਡ ਇਹਨਾਂ ਦੇ ਮਗਰਲੇ ਦੇ ਵੀ।